ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਾਡੇ YouTube channel Marahar Family ਵਿੱਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਵੀ ਠੀਕ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਾਂਜੀ, ਸਵੇਰ ਦਾ ਟਾਈਮ ਹੈ, ਗਿਆਰਾਂ ਵੱਜ ਚੁੱਕੇ ਨੇ ਤੇ ਆਪਾਂ ਅੰਦਰਲੇ ਕੰਮ ਸਾਰੇ ਕਰ ਲਏ ਨੇ, ਝਾੜੂ ਪੋਚਾ ਲਾ ਲਿਆ ਤੇ ਕੱਪੜੇ ਵੀ ਧੋ ਲਏ ਸੀ। ਤੇ ਉਸ ਤੋਂ ਬਾਅਦ ਮੈਂ ਇਹ ਧੋਤਾ ਕੀਰਤ ਦਾ ਟੱਬ। ਇਹ ਸੁਕਾ ਕੇ ਰੱਖਣਾ ਸੀ ਹੁਣ, ਕਿਉਂਕਿ ਬਰਸਾਤ ਦਾ ਮੌਸਮ ਹੋ ਜੂ, ਹੁਣ ਇਹਦੀ ਜ਼ਿਆਦਾ ਲੋੜ ਨਹੀਂ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਅੱਜ ਵੀਡੀਓ ਦਿਖਾ ਰਹੀ ਹਾਂ। ਆਪਾਂ ਬਣਾ ਰਹੇ ਸੀ ਵੀਡੀਓ ਝਾੜੂ ਵਾਸਤੇ। ਝਾੜੂ ਦੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ, ਜਦੋਂ ਆਪਾਂ ਨਵਾਂ ਝਾੜੂ ਖਰੀਦਦੇ ਹਾਂ ਨਾ, ਉਹਦੇ ਵਿੱਚੋਂ ਨਾ ਕਾਫੀ ਸਾਰਾ ਬੂਰ ਨਿਕਲਦਾ। ਉਹਦੇ ਲਈ ਆਪਾਂ ਅੱਜ ਤੁਹਾਨੂੰ ਹੱਲ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਝਾੜੂ ਨੂੰ ਕੀ ਕਰਨਾ ਨਾ, ਕੰਘਾ ਲੈ ਲੈਣਾ ਵਾਲਾਂ ਵਾਲਾ। ਉਹ ਮਤਲਬ ਥੋੜ੍ਹਾ ਐਂ ਹੁੰਦਾ ਵੀ ਬਰੀਕ ਜਿਹਾ ਕੰਘਾ ਨਾ ਹੋਵੇ, ਮੋਟਾ ਕੰਘਾ ਹੋਵੇ। ਉਹਨੂੰ ਕੀ ਕਰਨਾ ਆਪਾਂ ਝਾੜੂ ਦੇ ਉੱਪਰ ਨਾ ਇੱਦਾਂ ਹੱਥ ਰੱਖ ਕੇ ਦੱਬ ਕੇ, ਉਸ ਤੋਂ ਬਾਅਦ ਇਹਨੂੰ ਹਲਕਾ ਹਲਕਾ ਕੰਘੇ ਨਾਲ ਆ ਜਿਹੜਾ ਨਾ, ਜਿੱਦਾਂ ਆਪਾਂ ਵਾਲ ਨੂੰ ਕੰਘੀ ਕਰਦੇ ਹਾਂ, ਹਲਕਾ ਹਲਕਾ ਉੱਪਰ ਉੱਪਰੋਂ ਕਰਨਾ ਗਾ, ਜ਼ਿਆਦਾ ਦਬਾ ਕੇ ਨਹੀਂ ਕਰਨਾ, ਕਿਉਂਕਿ ਵਿੱਚ ਗੁਲਝਣ ਹੁੰਦੀ ਹੈ ਝਾੜੂ ਤਾਂ ਝਾੜੂ ਟੁੱਟ ਜਾਏਗਾ। ਹਲਕਾ ਹਲਕਾ ਇੱਦਾਂ ਤੁਸੀਂ ਆਪਣੇ ਪੋਲੇ ਪੋਲੇ ਹੱਥਾਂ ਨਾਲ ਇੱਦਾਂ ਫੇਰਨਾ ਗਾ ਲੰਬੇ ਲੋਟ ਉੱਪਰ ਉੱਪਰ। ਪਤਾ ਕੀ ਹੈ, ਜ਼ਿਆਦਾ ਦੱਬ ਕੇ ਨਹੀਂ ਉਹ ਕਰਨਾ। ਸਾਰੀਆਂ ਸਾਈਡਾਂ ਐਂ ਗੋਲ ਗੋਲ ਘੁਮਾ ਕੇ ਨਾ ਇੱਦਾਂ ਉੱਪਰ ਉੱਪਰੋਂ ਇੱਦਾਂ ਹਲਕੇ ਹਲਕੇ ਹੱਥਾਂ ਨਾਲ ਐਂ ਕੰਘਾ ਮਾਰੀ ਜਾਣਾ ਤੇ ਜਿਹੜਾ ਇਹਦੇ ਵਿੱਚ ਬੂਰ ਹੋਊਗਾ ਨਾ, ਉਹ ਆਪਣੇ ਆਪ ਨਿਕਲਣਾ ਸ਼ੁਰੂ ਹੋ ਜਾਊਗਾ ਜਦੋਂ ਕੰਘੇ ਨਾਲ ਵਾਹਾਂਗੇ। ਜੇ ਆਪਾਂ ਜ਼ਿਆਦਾ ਜ਼ੋਰ ਨਾਲ ਦੱਬ ਕੇ ਕੰਘਾ ਮਾਰਾਂਗੇ ਤਾਂ ਇਹਦੇ ਵਿੱਚੋਂ ਜਿਹੜੀ ਹੈ ਨਾ ਆਪਣੇ ਤੀਲੀਆਂ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ। ਇਸੇ ਤਰ੍ਹਾਂ ਹੀ ਮੈਂ ਸੌਫਟ ਸੌਫਟ ਸਾਰੀਆਂ ਸਾਈਡਾਂ ਘੁਮਾ ਘੁਮਾ ਕੇ ਨਾ, ਇੱਕ ਦੂਜੇ ਹੱਥ ਨਾਲ ਆਪਾਂ ਦੱਬ ਕੇ ਰੱਖਣਾ ਤੇ ਇੱਦਾਂ ਆਪਾਂ ਇਹਨੂੰ ਝਾੜੂ ਨੂੰ ਵਾਲਾਂ ਵਾਂਗ ਵਾਹੀ ਜਾਣਾ ਤੇ ਵਾਹੁਣ ਤੋਂ ਬਾਅਦ ਜਿਹੜਾ ਇਹਦਾ ਬੂਰ ਹੈਗਾ ਨਾ, ਉਹ ਸਾਰਾ ਇਕੱਠਾ ਹੋ ਜਾਊਗਾ। ਨੀਚੇ ਦੇਖੋ, ਸਾਰਾ ਨਿਕਲ ਜਾਣਾ। ਨਹੀਂ ਪਤਾ ਕੀ ਹੈ, ਇਹ ਜਿੰਨੇ ਦਿਨ ਆਪਾਂ ਘੱਟੋ ਘੱਟ ਹਫ਼ਤਾ ਦਸ ਦਿਨ ਨਾ ਇਹ ਝਾੜੂ ਚੋਂ ਆਈਂ ਬੂਰ ਨਿਕਲੀ, ਜਿੰਨਾ ਆਪਾਂ ਕੂੜਾ ਇਕੱਠਾ ਕਰਦੇ ਹਾਂ ਉਨਾ ਹੀ ਫਰਸ਼ ਤੇ ਫੇਰ ਖਿੱਲਰ ਜਾਂਦਾ। ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਆ। ਉਹਦੇ ਲਈ ਇਹ ਨਾ ਸਭ ਤੋਂ ਸੌਖਾ ਤਰੀਕਾ ਗਾ। ਇਸ ਤਰ੍ਹਾਂ ਆਪਾਂ ਨਵੇਂ ਝਾੜੂ ਨੂੰ ਨਾ ਵਿੱਚੋਂ ਬੂਰ ਕੱਢ ਲੈਣਾ ਗਾ ਕੰਘੀ ਕਰਕੇ ਤੇ ਚੰਗੀ ਤਰ੍ਹਾਂ ਬਸ ਐਂ ਹੌਲੀ ਹੌਲੀ ਕਰੀ ਜਾਓ। ਟਾਈਮ ਤਾਂ ਥੋੜ੍ਹਾ ਲੱਗਦਾ ਹੀ ਆ, ਪਰ ਕਰਨਾ ਹਲਕੇ ਹਲਕੇ ਹੱਥਾਂ ਨਾਲ ਹੀ ਆ। ਤੇ ਇਹਨੂੰ ਚੰਗੀ ਤਰ੍ਹਾਂ ਇਹ ਸਾਰਾ ਬੂਰ ਨੂੰ ਝਾੜ ਦੇਣਾ ਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੀ ਕਰਾਂਗੇ ਨਾ, ਕਈ ਮੇਰੀਆਂ ਭੈਣਾਂ ਪਤਾ ਕੀ ਕਰਦੀਆਂ ਨੇ, ਜਿਵੇਂ ਝਾੜੂ ਲਿਆਉਂਦੇ ਨੇ, ਉਹ ਪਤਾ ਕੀ ਹੈ, ਜਿੱਦਾਂ ਕੰਧ ਨਾਲ ਜਾਂ ਫਰਸ਼ ਤੇ ਰਗੜ ਰਗੜ ਕੇ ਇਹ ਬੂਰ ਨੂੰ ਲਾਹੁਣ ਦੀ ਕੋਸ਼ਿਸ਼ ਕਰਦੀਆਂ ਨੇ। ਉਹਦੇ ਨਾਲ ਕਾਫੀ ਹੱਦ ਤੱਕ ਝਾੜੂ ਖਰਾਬ ਹੋ ਜਾਂਦਾ। ਓਨਾ ਝਾੜੂ ਆਪਾਂ ਜੇ ਵਰਤੋਂ ਕਰਕੇ ਨਹੀਂ ਖਰਾਬ ਕਰਦੇ, ਜਿੰਨਾ ਆਪਾਂ ਇਹਦਾ ਬੂਰ ਲਾਹੁਣ ਵਾਸਤੇ ਖਰਾਬ ਕਰ ਦਿੰਦੇ ਹਾਂ। ਤੇ ਉਹਨਾਂ ਲਈ ਸਭ ਤੋਂ ਵਧੀਆ ਤਰੀਕਾ ਇਹੀ ਹੈ, ਇਸੇ ਤਰ੍ਹਾਂ ਹੀ ਬੂਰ ਦੇਖੋ ਸਾਰਾ ਜਿਹੜਾ ਬੂਰ ਆ ਉਹ ਨਿਕਲ ਚੁੱਕਿਆ ਹੈਗਾ।
ਤੇ ਇਸ ਤੋਂ ਬਾਅਦ ਆਪਾਂ ਇਹਨੂੰ ਤੁਹਾਨੂੰ ਇੱਕ ਹੋਰ ਹੱਲ ਦੱਸਦੀ ਹਾਂ। ਤੇ ਜਿਹੜਾ ਆਪਣੇ ਝਾੜੂ ਆ ਨਾ ਖਿੰਡ ਜਾਂਦਾ, ਜਲਦੀ ਤੀਲੀਆਂ ਨਿਕਲਣ ਲੱਗ ਜਾਂਦੀਆਂ ਨੇ, ਹਨਾ, ਉਹਦੇ ਲਈ ਆਪਾਂ ਪਤਾ ਕੀ ਕਰਨੀ ਆ, ਟੇਪ ਲੈ ਲੈਣੀ ਆ, ਜਾਂ ਇੱਦਾਂ ਬਿਜਲੀ ਦੀਆਂ ਤਾਰਾਂ ਤੇ ਲਪੇਟਣ ਵਾਲੀ ਜਾਂ ਕੋਈ ਲੱਕੜੀ ਵਗੈਰਾ ਵਾਲੀ। ਇਹ ਮੇਰੇ ਕੋਲੇ ਨਾ ਲੱਕੜੀ ਜਾਂ ਪਲਾਈ ਤੇ ਲਗਾਉਣ ਵਾਲੀ ਟੇਪ ਆ, ਇਹਨੂੰ ਮੈਂ ਲੈ ਲਿਆ। ਇਹਨੂੰ ਨਾ ਮੈਂ ਹਰੇਕ ਝਾੜੂ ਤੇ ਇਸੇ ਤਰ੍ਹਾਂ ਹੀ ਕਰਦੀ ਹਾਂ। ਆਪਾਂ ਪਲਾਸਟਿਕ ਦੀ ਆ ਉਹਦੇ ਤੋਂ ਪੈਪ ਜੀ ਤੋਂ ਲਪੇਟਣੀ ਸ਼ੁਰੂ ਕਰ ਦਾਂਗੇ। ਇਹਦੇ ਇਸ ਤਰ੍ਹਾਂ ਕਰਕੇ ਨਾ ਦੱਬ ਕੇ ਦੋ ਤਿੰਨ ਗੇੜੇ ਨਾ ਜਿਹੜੇ ਇਹਦੇ ਉੱਪਰ ਦੀ ਟੇਪ ਦੇ ਘੁਮਾ ਦਾਂਗੇ ਤੇ ਇਸ ਤੋਂ ਦੋ ਤਿੰਨ ਕੁ ਇੰਚ ਚੌੜੀ ਜਗ੍ਹਾ ਤੇ ਇਸ ਤਰ੍ਹਾਂ ਇਹਦੀ ਟੇਪ ਨੂੰ ਲਗਾ ਦਾਂਗੇ। ਇਸ ਤਰ੍ਹਾਂ ਟੇਪ ਲਗਾਉਣ ਨਾਲ ਬਹੁਤ ਵਧੀਆ ਰਹਿੰਦਾ ਗਾ, ਤੁਹਾਡਾ ਝਾੜੂ ਘਸਦਾ ਜਾਊਗਾ, ਬਿਲਕੁਲ ਛੋਟਾ ਰਹਿ ਜਾਊਗਾ, ਪਰ ਇਹਦੇ ਵਿੱਚ ਇੱਕ ਵੀ ਤੀਲੀ ਨਹੀਂ ਖਿੰਡਣੀ ਜੇਕਰ ਤੁਸੀਂ ਇੱਦਾਂ ਕਰਦੇ ਹੋ, ਚੰਗੀ ਤਰ੍ਹਾਂ ਇਹਨੂੰ ਟੇਪ ਨੂੰ ਲਪੇਟਦੇ ਹੋ। ਮੈਂ ਹਰੇਕ ਝਾੜੂ ਤੇ ਇਸੇ ਤਰ੍ਹਾਂ ਹੀ ਕਰਦੀ ਹਾਂ। ਹੁਣ ਇਹਨੂੰ ਸਮਾਰ ਕੇ ਘੁੱਟ ਦਿੰਦੀ ਹਾਂ ਤਾਂ ਜਿਹੜੀ ਟੇਪ ਆ ਇਹ ਬਿਲਕੁਲ ਨਹੀਂ ਉਤਰੂਗੀ, ਝਾੜੂ ਬਿਲਕੁਲ ਛੋਟਾ ਰਹਿ ਜਾਊਗਾ ਪਰ ਟੇਪ ਨਹੀਂ ਉਤਰਨੀ, ਨਾ ਹੀ ਇਹਦੇ ਵਿੱਚੋਂ ਤੀਲੀਆਂ ਨਿਕਲਣੀਆਂ ਨੇ। ਸਭ ਲਈ ਸਭ ਦੇ ਲਈ ਇਹ ਬਹੁਤ ਵਧੀਆ ਤਰੀਕਾ ਗਾ, ਇਹ ਅਪਣਾਓ, ਝਾੜੂ ਬਿਲਕੁਲ ਨਹੀਂ ਖਰਾਬ ਹੋਵੇਗਾ ਤੇ ਨਾ ਹੀ ਆ ਬੂਰ ਨਿਕਲਣ ਦੀ ਵਾਰ-ਵਾਰ ਪ੍ਰੋਬਲਮ ਆਊਗੀ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ।